ਜਿਵੇਂ ਬੰਦੇ ਨੇ ਇਹ ਹੁਣ ਅਮਰੀਕਾ ਜਾਣਾ, ਉਧਰ ਬੰਦੇ ਨੇ ਤੁਹਾਨੂੰ ਕਹਿਤਾ ਵੀ ਤਿਆਰ ਕਰ ਦਿਓ, ਉਹਦੀ ਪਰ ਤਸੱਲੀ ਅਗਲੇ ਨੂੰ ਕਿਵੇਂ ਹੁੰਦੀ ਆ?
ਹਾਂਜੀ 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 ਹਾਂਜੀ
ਵੱਡੀ ਗੱਲ ਉਹਦੀ ਆ ਵੀ ਇੰਜਣ ਸਾਡਾ ਓਕੇ ਆ, ਕਿਉਂਕਿ ਇਹ ਮੈਨੂੰ ਲੱਗਦਾ ਚਾਲੀ ਤੋਂ ਪੰਤਾਲੀ ਦਿਨਾਂ 'ਚ ਤਾਂ ਉਹਦੇ ਤੱਕ ਪਹੁੰਚੂ ਬਾਈ ਤੱਕ, ਹਨਾ?
ਐ ਹਾਂ, ਇਹ ਵੀਰੇ ਤਸੱਲੀ ਤਾਂ ਐ ਆ, ਮੰਨ ਲਓ ਨਾ, ਜਦੋਂ ਟਰੈਕਟਰ ਲਿਆਂਦਾ ਉਸ ਉਸ ਟਾਈਮ ਤੇ ਉਹ ਬੰਦੇ ਨੂੰ ਫੋਟੋਆਂ ਗਈਆਂ ਗਈਆਂ, ਠੀਕ ਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਦੋਂ ਆਪਾਂ ਇਹਦੀ ਰਿਪੇਅਰ ਸਟਾਰਟ ਕਰੀ ਆ, ਉਦੋਂ ਵੀ ਫੋਟੋਆਂ ਗਈਆਂ।
ਠੀਕ ਹੈ।
ਉਦੋਂ ਬਾਅਦ ਵਾਹ ਕੇ ਚੈੱਕ ਕਰਿਆਗਾ, ਉਦੋਂ ਵੀ ਫੋਟੋ, ਫਿਰ ਉਹਨਾਂ ਦੇ ਬੰਦੇ ਬੁਲਾਏ, ਫਿਰ ਉਹ ਚੈੱਕ ਕਰਕੇ ਫਿਰ ਗਏ।
ਸੀ ਐਲ ਮਗਲੈਲ ਇੱਧਰ ਬਾਈ ਬਿੱਲਾ ਪਹੁੰਚ ਗਿਆ।
ਸਾਰਾ ਨਵਾਂ ਗਾ ਇਹਦੇ ਵਿੱਚ, ਕੋਈ ਚੀਜ਼ ਨੇ ਆਏ ਨਹੀਂ ਹੋਊਗੀ ਵੀ ਵਿੱਚ ਅੰਦਰਲੇ ਪਾਸੇ ਵਿੱਚ ਕਾਲਸ ਹੋਊਗੀ।
ਠੀਕ ਹੈ, ਆਹ ਆਹ ਗੇਜ ਖਿੱਚ ਕੇ ਜਮਾਂ ਤਸੱਲੀ ਐ ਕਰਾਉਂਦੇ ਆ ਵੀ ਇੰਜਣ ਦਾ ਕੰਮ ਦੇ ਨਾਲ ਨਾਲ ਤੇਲ ਤੋਂ ਲਾ ਕੇ ਸਾਰਾ ਕੁਝ, ਰੇਡੀਏਟਰ ਵਗੈਰਾ ਨਵੇਂ ਆ।
ਆਹ ਗੇਅਰ ਗੂਰ ਦਾ ਚੈੱਕ ਕਰ ਲਓ, ਸਾਰਾ ਨਵਾਂ ਹੋਊਗਾ ਇਹਦੇ ਵਿੱਚ।
ਠੀਕ ਹੈ, ਆਹ ਚੱਕੋ, ਕਾਲਸ ਜਮੀ ਨਹੀਂ ਆਉਂਦੀ।
ਆ ਭੋਰਾ ਵੀ ਕਾਲਸ ਨਹੀਂ ਹੋਊਗੀ ਵਿੱਚ।
ਦੇਖੋ ਇੱਧਰ ਗੇਅਰ ਵਾਲਾ ਹੋ ਗਿਆ, ਇੰਜਣ ਵਾਲਾ ਤੇਲ ਹੋ ਗਿਆ ਹੋਇਆ ਵਾ।
ਹਾਂ ਹਾਂ
ਦੇਖੋ ਮਿੱਤਰੋ ਕਿੰਨੀ ਘੈਂਟ ਗੱਲਬਾਤ ਬਣਾਤੀ ਰਾਜੂ ਵਰਗਿਆਂ ਨੇ।
ਸੈਲਫ ਇਹਦੇ ਬੈਟਰੀ ਸਾਰਾ ਨਵਾਂ ਸਮਾਨ
ਸੈਲਫ ਗੇਅਰ ਵਾਲੀ।
ਠੀਕ ਹੈ, ਸੈਲਫ ਵੀ ਨਵੀਂ ਆ, ਤੇ ਜਿਵੇਂ ਕਹੀਏ ਨਿੱਕੇ ਨਿੱਕੇ ਪੁਰਜੇ ਸੀਗੇ ਤਾਂ ਸਾਰੀ ਨਵੇਂ ਆ, ਹਨਾ।
ਲੱਗਿਆ। ਹੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਪਿੰਡ ਸੇਲਬਰਾਹ ਦੇ ਵਿੱਚ, ਤੇ ਵੀਰ ਰਾਜੂ ਵਰਗੇ ਮਸ਼ਹੂਰ ਆ ਇੱਥੇ ਮਿੱਤਰੋ, ਟਰੈਕਟਰ ਤਿਆਰ ਕਰਦੇ ਆ ਫੋਰਡ ਛੱਤੀ ਸੌ ਤੇ ਐਚ ਐਮ ਟੀ ਉਨਾਹਠ ਗਿਆਰਾਂ ਦੇ, ਜਿਵੇਂ ਕਹੀਏ ਮਾਹਰ ਆ ਪੂਰੇ। ਤੇ ਅੱਜ ਜਿਹੜਾ ਕੰਟੇਨਰ ਇੱਧਰਲੀ ਸਾਈਡ ਤੁਸੀਂ ਦੇਖੀ ਜਾਂਦੇ ਹੋ, ਇਹਨੇ ਅਮਰੀਕਾ ਜਾਣਾ, ਤੇ ਕੱਲਾ ਫੋਰਡ ਨਹੀਂ, ਨਾਲ ਇੱਧਰ ਜਿੰਨੇ ਸੰਦ ਸਲੇੜੇ ਜੇ ਪਏ ਆ ਸਾਰੀ ਲੈ ਕੇ ਜਾਣੇ ਆ, ਤੇ ਸਾਰੀ ਜਾਣਕਾਰੀ ਬਾਈ ਰਾਜੂ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਰਾਜੂ, ਸਵਾਗਤ ਆ ਪੇਜ ਤੇ।
ਸਤਿ ਸ਼੍ਰੀ ਅਕਾਲ ਬਾਈ। ਹਾਂਜੀ,
ਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇਹੀ ਪੁੱਛੂੰ, ਐਕਸਪੀਰੀਅੰਸ ਦਾ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਟਰੈਕਟਰ ਤਿਆਰ ਕਰਦਿਆਂ ਨੂੰ?
ਆਪਾਂ ਨੂੰ ਆਪਾਂ ਨੂੰ ਵੀਰੇ ਦਸ ਤੋਂ ਬਾਰਾਂ ਸਾਲ ਹੋ ਗਏ।
ਠੀਕ ਆ, ਬਾਰਾਂ ਸਾਲ ਹੋ ਗਏ ਇਸੇ ਲਾਈਨ ਦੇ ਵਿੱਚ।
ਹਾਂਜੀ, ਇਸੇ ਲਾਈਨ ਦੇ ਵਿੱਚ ਵੀਰੇ।
ਤੇ ਇਹ ਹੁਣ ਕੰਟੇਨਰ ਅਮਰੀਕਾ ਜਾਣਾ ਫਿਰ ਹੈ, ਅਮਰੀਕਾ ਜਾਣਾ ਮਿੱਤਰੋ।
ਹਾਂਜੀ ਹਾਂਜੀ
ਤੇ ਇਹ ਬਾਈ ਨੇ ਫੋਰਡ ਤਿਆਰ ਕਰਵਾਇਆ, ਤੇ ਇਹ ਕਿਵੇਂ ਅਗਲੇ ਦਾ ਜੱਦੀ ਟਰੈਕਟਰ ਸੀ, ਪਹਿਲਾਂ ਤਾਂ ਫੋਰਡ ਤੋਂ ਹੀ ਲੱਗਦੇ ਆਪਾਂ ਸਟਾਰਟ ਕਰਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਆਪਾਂ ਨੂੰ ਨੱਬੇ ਤੋਂ ਪਲੱਸ ਮਾਡਲ ਚਾਹੀਦਾ, ਠੀਕ ਆ ਜੀ।
ਠੀਕ ਹੈ,
ਆਪਾਂ ਬਾਨਵੇਂ ਮਾਡਲ ਆ ਇਹ ਤਿਆਰ ਕਰਕੇ ਆਪਾਂ ਆਪ ਹੀ ਸਾਰਾ ਆਪ ਹੀ ਲੈਤਾ, ਆਪ ਹੀ ਸਾਰੀ ਇਹਦੀ ਜੌਬ ਕਰੀ ਆ, ਪੇਂਟ ਦੀ ਸਾਰੀ, ਇੰਜਨ ਦੀ ਸਾਰਾ ਕੁਝ ਚੈੱਕ ਕਰਕੇ ਕਰਤਾ ਜੀ।
ਠੀਕ ਹੈ ਜੀ, ਜਮਾ ਤਸੱਲੀ ਕਰਾਈ ਆ।
ਹਾਂਜੀ ਹਾਂ
ਤੇ ਹੁਣ ਜਿਵੇਂ ਆਪਾਂ ਬਾਡਾ ਜਿਹਾ ਲਾ ਲਈਏ, ਇੱਥੋਂ ਘੋੜਾ ਬੰਪਰ ਲੱਗਿਆ ਵਾ ਹੈਵੀ ਪੂਰਾ, ਹਨਾ?
ਹਾਂ ਬਾਈ।
ਉਸ ਤੋਂ ਬਾਅਦ ਦੇ ਵਿੱਚ ਇੰਜਨ ਦਾ ਕਿਵੇਂ ਆ ਵਰਕ ਇਹਦਾ?
ਬਾਈ ਜੀ, ਇਹਦਾ ਪਹਿਲਾਂ ਮੰਨ ਲਓ ਸਟਾਰਟਿੰਗ ਜੋ ਸਾਰਾ ਆਪਾਂ ਹਿੱਸੇ ਦਾ, ਇੰਜਨ ਦਾ, ਲੈਫਟ ਦਾ, ਗੇਅਰ ਦਾ ਸਾਰਾ ਹੀ ਚੈੱਕ ਕਰਕੇ ਦੁਬਾਰਾ ਬੰਨਿਆ ਵੀਰੇ ਇਹ ਟਰੈਕਟਰ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਜਿੱਥੇ ਮਾੜੀ ਮੋਟੀ ਚੈੱਕ ਕਰਨ ਵੇਲੇ ਆਪਾਂ ਨੂੰ ਕਾਣ ਮੀਣ ਲੱਗਦੀ ਆ, ਉਹ ਹੱਲ ਹੁੰਦਾ ਉਹਦਾ ਪਹਿਲਾਂ।
ਹਾਂ ਹਾਂ ਜੀ, ਹਾਂ ਹਾਂ ਜੀ, ਸਾਰੀ ਮਤਲਬ ਇਹਦੀ ਹੋਈ ਆ ਰਿਪੇਅਰ।
ਠੀਕ ਹੈ।
ਹਾਂਜੀ
ਤੇ ਜਿਵੇਂ ਇੰਜਣ ਦਾ ਹੈਗਾ, ਜਿਵੇਂ ਬੰਦੇ ਨੇ ਇਹ ਹੁਣ ਅਮਰੀਕਾ ਜਾਣਾ, ਉਧਰ ਬੰਦੇ ਨੇ ਤੁਹਾਨੂੰ ਕਹਿਤਾ ਵੀ ਤਿਆਰ ਕਰ ਦਿਓ, ਉਹਦੀ ਪਰ ਤਸੱਲੀ ਅਗਲੇ ਨੂੰ ਕਿਵੇਂ ਹੁੰਦੀ ਆ?
ਹਾਂਜੀ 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 ਹਾਂਜੀ।
ਵੱਡੀ ਗੱਲ ਉਹਦੀ ਆ ਵੀ ਇੰਜਣ ਸਾਡਾ ਓਕੇ ਆ, ਕਿਉਂਕਿ ਇਹ ਮੈਨੂੰ ਲੱਗਦਾ ਚਾਲੀ ਤੋਂ ਪੰਤਾਲੀ ਦਿਨਾਂ 'ਚ ਤਾਂ ਉਹਦੇ ਤੱਕ ਪਹੁੰਚੂ ਬਾਈ ਤੱਕ, ਹਨਾ?
ਹਾਂ, ਇਹ ਵੀਰੇ ਤਸੱਲੀ ਤਾਂ ਐ ਆ, ਮੰਨ ਲਓ ਨਾ, ਜਦੋਂ ਟਰੈਕਟਰ ਲਿਆਂਦਾ ਉਸ ਉਸ ਟਾਈਮ ਤੇ ਉਹ ਬੰਦੇ ਨੂੰ ਫੋਟੋਆਂ ਗਈਆਂ ਗਈਆਂ, ਠੀਕ ਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਦੋਂ ਆਪਾਂ ਇਹਦੀ ਰਿਪੇਅਰ ਸਟਾਰਟ ਕਰੀ ਆ, ਉਦੋਂ ਵੀ ਫੋਟੋਆਂ ਗਈਆਂ।
ਠੀਕ ਹੈ,
ਉਦੋਂ ਬਾਅਦ ਵਾਹ ਕੇ ਚੈੱਕ ਕਰਿਆਗਾ, ਉਦੋਂ ਵੀ ਫੋਟੋ, ਫਿਰ ਉਹਨਾਂ ਦੇ ਬੰਦੇ ਬੁਲਾਏ, ਫਿਰ ਉਹ ਚੈੱਕ ਕਰਕੇ ਫਿਰ ਗਏ ਵੀਰੇ।
ਠੀਕ ਹੈ। ਆਹ ਮਿੱਤਰੋ ਬਾਈ ਰਾਜੂ ਵਰਗਿਆਂ 'ਚ ਵੱਡੀ ਖੂਬੀ ਆ, ਬਕਾਇਦਾ ਨਾਲ ਦੀ ਨਾਲ ਅਪਡੇਟ ਬੰਦੇ ਦੀ ਚੀਜ਼ ਆ ਉਹਦੇ ਤੱਕ ਪਹੁੰਚੀ ਜਾਂਦਾ।
ਹਾਂ ਹਾਂ
ਵੀ ਆਹ ਕੰਮ ਭਾਈ ਤੇਰੇ ਟਰੈਕਟਰ ਤੇ ਖੜਾ ਸੀ ਤੇ ਆਹ ਇਹਦਾ ਕੰਮ ਹੋ ਗਿਆ ਤੇ ਹੁਣ ਰੰਗ ਤੇ ਲੱਗ ਗਿਆ, ਤੇ ਇੰਜਨ ਫਿਰ ਉਹਨਾਂ ਦੇ ਬੰਦੇ ਆ ਕੇ ਚੈੱਕ ਕਰਕੇ ਗਏ।
ਹਾਂ ਹਾਂ ਵੀਰੇ, ਹਾਂ ਪਹਿਲਾਂ ਅਸੀਂ ਆਪ ਕਰਿਆ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ ਕਹਿਤਾ ਵੀ ਤੁਸੀਂ ਆਪਦੀ ਤਸੱਲੀ ਕਰ ਜਾਓ।
ਠੀਕ ਹੈ, ਵੀ ਆਪਦੀ ਤਸੱਲੀ ਵਾਸਤੇ ਆਪਦਾ ਕੋਈ ਬੰਦਾ ਭੇਜੋ, ਉਹ ਤੋਂ ਬਾਅਦ ਚ ਅਸੀਂ ਪੇਂਟ ਜੋਬ ਕਰਨੀ ਆ ਸਟਾਰਟ।
ਹਾਂ ਫਿਰ ਉਹਨਾਂ ਨੇ ਆਪਦਾ ਹਾਂ ਹਾਂ ਬਾਈ, ਉਸ ਤੋਂ ਬਾਅਦ ਪੇਂਟ ਹੁੰਦੇ ਤੋਂ ਵੀ ਗੇੜਾ ਮਾਰਿਆ ਹੈਗਾ ਉਹਨਾਂ ਨੇ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਵੀਰੇ ਹੁਣ ਤਿਆਰ ਹੈਗਾ, ਬਸ ਸਾਰਾ ਭੇਜਣ ਲੱਗੇ ਆ ਇੰਜਨ।
ਤੇ ਬਾਕੀ ਵਰਕ ਜਿਹੜਾ ਪੇਂਟ ਆਪਾਂ ਕਰਦੇ ਆ ਕਿਹੜਾ ਕਰਿਆ ਵਾ ਤੇ?
ਇਹਦੇ ਵੀਰੇ ਪੇਂਟ ਹੈਗਾ ਟੂ ਕੇ।
ਠੀਕ ਹੈ, ਟੂਕੇ ਦਾ ਰੰਗ ਪੇਂਟ ਆ ਤੇ ਟਾਇਰ ਲੱਗਿਆ ਗੁੱਡੀਅਰ ਦੇ ਟਰੈਕਟਰ ਨੂੰ ਹਨਾ, ਟਾਇਰ ਵੀ ਜਮਾ ਨਵਾਂ ਹੀ ਲਾਤਾ ਫਿਰ ਚੌਕੜਾ ਜਮਾ।
ਹਾਂਜੀ, ਚੌਕੜਾ ਚਾਰਾਂ ਨਵਾਂ ਹੀ ਆ ਬਾਈ। ਹਾਂ, ਉਹਨੂੰ ਬੰਦ ਕਰੀ ਫੋਨ।
ਤੇ ਬਾਕੀ ਵੱਡੀ ਗੱਲ ਰਾਜੂ ਹੁੰਦੀ ਹੈ ਜਿਵੇਂ ਚੁਆਇਸ ਆ, ਫਿਰ ਜਿਵੇਂ ਪਾਵਰ ਸਟੀਅਰਿੰਗ ਦਾ ਹੁਣ ਟਾਈਮ ਚੱਲਦਾ, ਇਹ ਬੰਦਾ ਕਹਿੰਦਾ ਵੀ ਸਿੰਪਲ ਹੀ ਚਾਹੀਦਾ ਸਾਨੂੰ।
ਹਾਂ, ਇਹ ਬਾਈ ਕਹਿੰਦਾ ਸਿੰਪਲ ਹੀ ਆ, ਕਹਿੰਦਾ ਪੁਰਾਣੇ ਪਹਿਲਾਂ ਦੇ ਹੀ ਜੁੜੇ ਹੋਏ ਆ, ਕਹਿੰਦਾ ਫੋਰਡ ਨਾਲ ਆਪਾਂ ਪੁਰਾਣੇ ਹੀ ਰੱਖਣਾ, ਕਹਿੰਦਾ ਓਰੀਜਨਲ ਹੀ ਰੱਖਣਾ।
ਠੀਕ ਹੈ, ਇਹ ਫਿਰ ਜਿਵੇਂ ਨਿਸ਼ਾਨੀ ਵਾਲਾ ਕੰਮ ਹੋ ਗਿਆ ਹਨਾ।
ਹਾਂ ਹਾਂ ਵੀਰੇ,
ਬਾਈ ਨੇ ਕਹਿੰਦਾ ਕਿਰਾਇਆ ਸਿੰਪਲ ਤੇ ਕੰਮ ਆ ਜਿਹੜਾ ਉਹ ਇੱਥੋਂ ਦੇਖੋ ਮਿੱਤਰੋ, ਆਹ ਚੀਜ਼ ਤੇ ਸਫਾਈ ਦੇਖੋ ਪਹਿਲਾਂ ਤਾਂ ਪੇਂਟ ਦੀ, ਪੇਂਟ ਦੀ ਕਿਵੇਂ ਆਪਣੀ ਪੂਰਾ ਗਾਰੰਟੀ ਵਾਲਾ ਕੰਮ ਹੁੰਦਾ ਹੈ।
ਹਾਂ ਵੀਰੇ, ਟੂ ਕੇ ਦੀ ਪੰਜ ਸਾਲ ਦੀ ਪੂਰੀ ਆਪਣੀ ਬੁਨਿਆਦ ਹੈਗੀ ਇਹਦੀ ਪਿੰਡ ਦੀ।
ਠੀਕ ਹੈ, ਪੰਜ ਸਾਲ ਦੀ ਮਿਆਦ ਹੈਗੀ ਆ ਤੇ ਮਗਰਾੜ ਵਗੈਰਾ ਦੇਖ ਸਕਦੇ ਹੋ, ਇਹ ਤਾਂ ਮਤਲਬ ਨਵੀਂ ਆ ਜਮਾ।
ਇਹ ਸਾਰੇ ਓਰੀਜਨਲ ਆ ਵੀਰੇ, ਈ ਮਾਰਕੇ ਦੇ ਮਗਰਾੜ ਆ, ਠੀਕ ਹੈ, ਹਾਈ ਲੈਕਸ ਦੀ ਓਰੀਜਨਲ ਲਾਈਟ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਹਾਈਲੈਕਸ ਦੀ ਲਾਈਟ ਆ ਤੇ ਜਿਵੇਂ ਕਹਦੀ ਆ ਦੇਖੋ ਮਿੱਤਰੋ ਇੱਧਰ ਜਮਾ ਓਰੀਜਨਲ ਮਗਰਾੜ ਆ ਤੇ ਬਾਕੀ ਛਤਰੀ ਸੁਤਰੀ ਸਾਰਾ ਕੁਝ ਆਪਾਂ ਕਰਕੇ ਦਿੰਨੇ ਆ।
ਬਾਕੀ ਹਾਂ ਜਿਹੜਾ ਵੀ ਸਮਾਨ ਆ ਜਿਵੇਂ ਬਾਕੀ ਛਤਰੀ ਸੁਤਰੀ, ਹਾਂ ਸਾਰਾ ਵੀਰੇ ਇਧਰੋਂ।
ਤੇ ਸਭ ਤੋਂ ਵੱਡੀ ਗੱਲ ਬੰਦੇ ਦੀ ਚੁਆਇਸ ਹੁੰਦੀ ਆ, ਜਿਹੇ ਜੀ ਬੰਦਾ ਚਾਹੁੰਦਾ ਉਹੇ ਜਿਹਾ ਉਹਨੂੰ ਟਰੈਕਟਰ ਮਿਲ ਜਾਂਦਾ।
ਹਾਂਜੀ ਹਾਂ ਵੀਰੇ, ਬਾਕੀ ਆ ਸਾਰੇ ਮੰਨ ਲਓ ਜਿਵੇਂ ਫੋਰੈਸਟ ਵਗੈਰਾ, ਲਿੰਕ ਵਗੈਰਾ ਸਾਰਾ ਨਵਾਂ ਪੂਰਾ।
ਠੀਕ ਹੈ, ਜਿਵੇਂ ਕਹਦੀਏ ਬਾਈ ਰਾਜੂ ਨੇ ਇੱਧਰ ਮਿੱਤਰੋ ਫੋਰ ਸੱਤੀ ਸੌ ਦੀ ਕਿੱਲੀ ਕਿੱਲੀ ਨਵੀਂ ਪਾਈ ਪਈ ਆ ਇੱਧਰ, ਜਮਾ ਤਸੱਲੀ ਕਰਾਈ ਪਈ ਆ ਬਾਈ ਦੀ। ਆਹ ਦੇਖੋ ਕਿੱਲੀਆਂ ਕੁੱਲੀਆਂ ਸਾਰਾ A to Z ਕੰਮ ਹੋਇਆ ਵਾ। ਬਰੀਕੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਜਿਵੇਂ ਮਗਰਾੜ ਵਾਲੀਆਂ ਕਿੱਲੀਆਂ ਹੋ ਗਈਆਂ ਆ, ਬਾਹਰ ਦੀ ਪਤਾ ਲੱਗੂ, ਸਾਰਾ ਕੁਝ ਨਵਾਂ ਪਤਾ ਫਿਰ ਜਮਾ ਹਨਾ।
ਹਾਂ ਬਾਈ, ਸਾਰਾ ਨਵਾਂ ਬਾਈ।
ਜਿਵੇਂ ਕਹਿ ਦਈਏ ਟਰੈਕਟਰ ਜਿਵੇਂ ਏਜੰਸੀ ਚੋਂ ਬੇਸ਼ੱਕ ਨਾ ਮਿਲੇ ਤੇ ਰਾਜੂ ਵਰਗੇ ਜਮਾ ਨਵਾਂ ਬਣਾ ਕੇ ਦੇ ਜਾਂਦੇ ਆ।
ਬਾਕੀ ਬਾਈ ਜਿਹੋ ਜੀ ਗਾਹਕ ਦੀ ਡਿਮਾਂਡ ਆ ਨਾ, ਉਹ ਜਿਹਾ ਆਪਾਂ ਕੰਮ ਕਰ ਦਈਦਾ ਵੀਰੇ, ਠੀਕ ਆ।
ਠੀਕ ਹੈ, ਉਹੇ ਜਿਹਾ ਕੰਮ ਹੋ ਜਾਂਦਾ।
ਹਾਂ, ਬਾਕੀ ਸਾਰੇ ਜਿਵੇਂ ਮੀਟਰ ਮੂਟਰ ਸਾਰੇ ਓਰੀਜਨਲ ਹੀ ਰੱਖੇ ਆ, ਠੀਕ ਹੈ ਜੀ।
ਠੀਕ ਹੈ, ਤੇ ਇੱਕ ਚੀਜ਼ ਹੋਰ ਰਾਜੂ, ਜਿਵੇਂ ਆਪਾਂ ਟਰੈਕਟਰ ਤਿਆਰ ਕਰਤਾ, ਵੱਡੀ ਕੰਪਲੇਂਟ ਜਿਹੜੀ ਬਾਹਰਲੇ ਵੀਰਾਂ ਦੀ ਆਉਂਦੀ ਆ, ਜਿਵੇਂ ਉਹਨਾਂ ਨੇ ਤਿਆਰ ਕਰਕੇ ਇੱਥੋਂ ਭੇਜਤਾ, ਅਗਲੇ ਕੋਲ ਪਹੁੰਚ ਗਿਆ, ਜਿਵੇਂ ਮਸ਼ੀਨਰੀ ਆ ਜਾਂ ਦੋ ਜਾਂ ਤਿੰਨ ਮਹੀਨਿਆਂ ਬਾਅਦ ਕੋਈ ਮਾੜਾ ਮੋਟਾ ਖਰਾਬੀ ਆਉਂਦੀ ਆ, ਵਿੱਚ ਬੰਦੇ ਅਸੀਂ ਦੇਖਿਆ ਵੀ ਅਗਲੇ ਨਾਲ ਖੜਦੇ ਨਹੀਂ ਉਦੋਂ ਬਾਅਦ ਦੇ ਵਿੱਚ, ਤੇ ਉਹ ਚੀਜ਼ ਦੀ ਕਿਵੇਂ ਆਪਾਂ ਐਂਡ ਤੱਕ ਜਿਵੇਂ ਮੰਨ ਲਓ ਕਿਸੇ ਪਾਰਟ ਦੀ ਲੋੜ ਪੈ ਗਈ ਬੰਦੇ ਨੂੰ ਉਧਰ, ਉਹ ਚੀਜ਼ਾਂ ਵੀ ਜਾਂਦੀਆਂ ਇਧਰੋਂ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਮੰਨ ਲਾ ਕਿਵੇਂ ਬਾਈ ਜਾਂਦਾ ਸਾਰਾ ਕੁਛ ਆ, ਦੇਖੋ ਨਾ ਚੱਲਦੀ ਮਸ਼ੀਨ ਸਾਰਾ ਕੁਛ ਕਈ ਵਾਰੀ ਹੋ ਵੀ ਜਾਂਦਾ ਹਨਾ।
ਠੀਕ ਹੈ, ਹਾਂ ਇਹੀ ਚੀਜ਼ ਆ।
ਬਾਕੀ ਇਹ ਹੁੰਦਾ ਕਦੋਂ ਆਪਣੇ ਨਾਲ ਮੂਹਰੋਂ ਗਾਹਕ ਜੁੜਿਆ ਵਾ, ਕਾਫੀ ਟਾਈਮ ਤੋਂ ਜੁੜਿਆ ਵਾ, ਠੀਕ ਹੈ ਨਾ, ਉਹਦੇ ਨਾਲ ਸੰਪਰਕ ਬਣ ਜਾਂਦਾ, ਫਿਰ ਆਪਾਂ ਨੂੰ ਚੀਜ਼ਾਂ ਭੇਜਣੀਆਂ ਵੀ ਪੈਂਦੀਆਂ ਵੀਰੇ।
ਠੀਕ ਹੈ,
ਚੱਲ ਉਨੀ ਕੀ ਹੁੰਦੀ ਆ, ਪਰ ਗਾਹਕ ਨਾਲ ਖੜੋ, ਠੀਕ ਆ, ਕੋਈ ਗੱਲ ਨਹੀਂ, ਜਿਹੜੀ ਚੀਜ਼ ਆ ਉਹਦਾ ਹੋਣਾ ਤਾਂ ਕੁਦਰਤ ਦੀ ਗੱਲ ਆ।
ਠੀਕ ਹੈ, ਜਿਵੇਂ ਆਹ ਹੁਣ ਟਰੈਕਟਰ ਵਗ ਗਿਆ ਅਮਰੀਕਾ, ਜੇ ਜਾ ਕੇ ਵੀ ਮੰਨ ਕੇ ਚੱਲੋ ਮਹੀਨਾ ਜਾਂ ਦੋ ਮਹੀਨਿਆਂ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਬਾਈ ਰਾਜੂ ਵਰਗੇ ਖੜੇ ਆ।
ਹਾਂ ਹਾਂ ਬਾਈ, ਹੁਣ ਐਡੀ ਦੂਰੋਂ ਬੈਠੇ ਨੇ।
ਇਹ ਇਹਨਾਂ ਦੀ ਵੱਡੀ ਗੱਲ ਆ ਮਿੱਤਰੋ ਸਭ ਤੋਂ। ਜਿਵੇਂ ਆਪਾਂ ਜ਼ਿਆਦਾਤਰ ਦੇਖਦੇ ਆ ਬੰਦੇ ਨੇ ਟਰੈਕਟਰ ਤਿਆਰ ਕਰਾ ਲਿਆ, ਸਿਆਪਾ ਜਿੱਧਰੋਂ ਗੇਰਾਂ ਕੰਟੇਨਰ ਚੜਾਤਾ, ਮੁੜ ਕੇ ਆਪਦਾ ਪਾਸਾ ਕਰਕੇ ਸੌਂਦਾ ਵੀ ਅਗਲੇ ਕੋਲ ਪਹੁੰਚੂ, ਕੋਈ ਚੱਕਰ ਨਹੀਂ।
ਹਾਂ ਹਾਂ, ਨਹੀਂ ਬਾਈ ਫਿਰ ਕੋਈ ਵੀਡੀਓ ਵੀ ਨਹੀਂ ਪਤਾ, ਹੁਣ ਆਪਾਂ ਖੜੇ ਆ, ਵੀਡੀਓ ਵੀ ਆਪਾਂ ਅਗਲੇ ਕੋਲੇ ਜਾਊਗੀ, ਠੀਕ ਹੈ ਨਾ, ਸਾਰੀ ਗੱਲਬਾਤ ਆਪਾਂ ਅੱਜ ਕਰਦੇ ਆ, ਉਹ ਗੱਲਾਂ ਵੀ ਹੈਗੀਆਂ ਰਿਕਾਰਡ ਬੰਦੇ ਕੋਲੇ।
ਠੀਕ ਹੈ, ਠੀਕ ਹੈ,
ਪਰ ਆਪਾਂ ਜਿਹੜਾ ਵੀ ਸਮਾਨ ਮੰਨ ਲਓ ਕੋਈ ਕੱਲ ਨੂੰ ਕੋਈ ਉਨੀ ਇੱਕੀ ਹੁੰਦੀ ਹੈ, ਠੀਕ ਆ, ਉਹਨਾਂ ਕੁ ਬੰਦਾ ਹੁਣ ਮੰਗਵਾ ਤਾਂ ਨਹੀਂ ਸਾਰਾ, ਜਾਂ ਉਹਨੂੰ ਖਰਚਾ ਜਾਂ ਕੋਰੀਅਰ ਵਗੈਰਾ ਕਰੀਦਾ ਬਾਈ।
ਠੀਕ ਹੈ, ਠੀਕ ਹੈ, ਵੀ ਉਹ ਚੀਜ਼ ਦਾ ਹੈਗਾ ਬਾਅਦ ਤੱਕ।
ਹਾਂ ਹਾਂ ਬਾਈ, ਹਾਂ ਬਾਕੀ ਜਿੰਨੇ ਕੁ ਟਾਈਮ ਦੀ ਆਪਾਂ ਉਹਨਾਂ ਨੂੰ ਕਿਹਾ ਹੁੰਦਾ, ਸਾਰੀ ਗੱਲਬਾਤ ਆਪਣੇ ਨਾਲ ਹੋਈ ਵੀ ਆ, ਉੱਥੋਂ ਤੱਕ ਸਹੀ ਚੱਲਾਂਗੇ ਵੀਰੇ।
ਸਾਰੀਆਂ ਸਾਰੀਆਂ ਕੰਪਲੇਂਟਾਂ ਦਾ ਹੱਲ ਹੈਗਾ। ਠੀਕ ਹੈ, ਵੀ ਬਾਕੀ ਜਿਵੇਂ ਬੰਦਾ ਕਹਿੰਦਾ ਉਵੇਂ ਉਵੇਂ ਨਾਲ ਨਾਲ ਫੋਟੋ ਬਕਾਇਦਾ ਅਪਡੇਟ ਟਰੈਕਟਰ ਦੀ ਗਈ ਵੀ ਹੈ।
ਬਾਕੀ ਇਹਦੇ ਵਿੱਚ ਕੋਈ ਚੀਜ਼ ਵੀ ਨਹੀਂ ਪੁਰਾਣੀ, ਜਿਵੇਂ ਅਲਟਰਨੇਟਰ ਹੋ ਗਿਆ, ਸੈਲਫ ਹੋ ਗਈ, ਰੇਡੀਏਟਰ ਹੋ ਗਿਆ, ਸਾਰਾ ਸਮਾਨ ਨਵਾਂ ਲਾਇਆ, ਮੋਬਿਲ ਆਇਲ ਵਗੈਰਾ, ਸੀਐਲ ਵਗੈਰਾ, ਕੋਈ ਵੀ ਚੀਜ਼ ਸਾਰਾ ਨਵਾਂ ਗਾ ਇਹਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਸੀ ਐਲ ਮਗਲੈਲ ਇੱਧਰ ਬਾਈ ਬਿੱਲਾ ਪਹੁੰਚ ਗਿਆ।
ਕੋਈ ਚੀਜ਼ ਨਹੀਂ ਆਏ ਨਹੀਂ ਹੋਊਗੀ ਵੀ ਵਿੱਚ ਅੰਦਰਲੇ ਪਾਸੇ ਵਿੱਚ ਕਾਲਸ ਹੋਊਗੀ।
ਠੀਕ ਹੈ, ਆਹ ਆਹ ਗੇਜ ਖਿੱਚ ਕੇ ਜਮਾਂ ਤਸੱਲੀ ਐ ਕਰਾਉਂਦੇ ਆ ਵੀ ਇੰਜਣ ਦਾ ਕੰਮ ਦੇ ਨਾਲ ਨਾਲ ਤੇਲ ਤੋਂ ਲਾ ਕੇ ਸਾਰਾ ਕੁਝ, ਰੇਡੀਏਟਰ ਵਗੈਰਾ ਨਵੇਂ ਆ।
ਆਹ ਗੇਅਰ ਗੂਰ ਦਾ ਚੈੱਕ ਕਰ ਲਓ, ਸਾਰਾ ਨਵਾਂ ਹੋਊਗਾ ਇਹਦੇ ਵਿੱਚ।
ਠੀਕ ਹੈ, ਆਹ ਚੱਕੋ, ਕਾਲਸ ਜਮੀ ਨਹੀਂ ਆਉਂਦੀ।
ਆ ਭੋਰਾ ਵੀ ਕਾਲਸ ਨਹੀਂ ਹੋਊਗੀ ਵਿੱਚ
ਦੇਖੋ ਇੱਧਰ ਗੇਅਰ ਵਾਲਾ ਹੋ ਗਿਆ, ਇੰਜਣ ਵਾਲਾ ਤੇਲ ਹੋ ਗਿਆ, ਜਮਾ ਨਵਾਂ।
ਵਿੱਚ ਅੰਦਰਲੇ ਪਾਸੇ ਕਾਲਸ ਨਹੀਂ ਮਿਲੂਗੀ ਟਰੈਕਟਰ ਦੇ,
ਤੇ ਜਿਹੜਾ ਪਾਰਟ ਜਿਵੇਂ ਅਲਟਰਨੇਟਰ ਹੋ ਗਿਆ ਜਾਂ ਰੇਡੀਏਟਰ ਵਗੈਰਾ, ਏਅਰ ਕਲੀਨਰ ਹੋ ਗਿਆ, ਇਹ ਸਾਰੇ ਨਵੇਂ ਲੱਗੇ ਪਏ ਆ।
ਸਾਰਾ ਨਵਾਂ ਹੋਊਗਾ ਇਹ ਸਮਾਨ ਲੱਗਿਆ ਵਾ।
ਵੀ ਉਹੀ ਗੱਲ ਆ ਗਈ ਵੀ ਨਵਾਂ ਬਣਾਤਾ ਟਰੈਕਟਰ ਜਮਾ।
ਹਾਂ ਬਈ, ਲਾਇਆ ਹੀ ਸਮੂਰਲ ਕੰਮ ਦਾ ਸਾਰਾ।
ਲਾਈਟਾਂ ਬੱਤੀਆਂ ਸਾਰੀਆਂ ਲਾ ਕੇ ਦਿਖਾ ਸਟਾਰਟਿੰਗ।
ਠੀਕ ਹੈ, ਤੇ ਆਹ ਹੁਣ ਲਾਈਟਾਂ।
ਸਾਰੀ ਜਿੰਨੇ ਬਾਹਰ ਪਈ ਆ, ਤਾਰ ਵਗੈਰਾ ਪਈ ਆ, ਸਾਰੀ ਨਵੀਂ ਆ, ਮਿੰਡਾ ਦੀ ਸੁੱਚ ਲੱਗੀ ਆ ਸਾਰੀ ਨਵੀਂ ਬੈਟਰੀ ਆ।
ਠੀਕ ਹੈ, ਤੇ ਇਹਦੀ ਹੁਣ ਮਾੜਾ ਜੀ ਬਾਤ ਸੁਣਾ ਫਿਰ ਸਾਨੂੰ ਮਾੜੀ ਮਾਰ ਕੇ ਸੈਲਫ ਟਰੈਕਟਰ ਦੀ, ਜਿਵੇਂ ਕਹਦੀਏ ਫਕਾਰੇ ਨਾਲ ਇਹ ਜਾਣੇ ਨਾ।